ਕੀ ਹਾਲ ਆ ਦੋਸਤੋ? I hope ਤੁਸੀਂ ਸਾਰੇ ਵਧੀਆ ਹੋਵੋਗੇ। ਦੇਖੋ ਜਵਾਕ ਕਿੰਨਾ ਕਿਊਟ ਵਾਲ ਕਟਾ ਰਿਹਾ। ਦੇਖੋ, ਮੈਂ ਅੱਜ ਤੱਕ ਬਹੁਤ ਕਟਿੰਗਾਂ ਕਰ ਲਈਆਂ, ਪਰ ਮੈਨੂੰ ਇੱਦਾਂ ਜਵਾਕ ਕਦੇ ਵੀ ਮੈਨੂੰ ਖੁਸ਼ ਨਹੀਂ ਲੱਗਿਆ। ਦੇਖੋ ਕਿੰਨਾ ਕਿਊਟ ਆ ਬੱਚਾ, ਬੇਬੀ ਹੇਅਰ ਕੱਟ। ਜੋ ਵੀ ਮੇਰੇ ਚੈਨਲ 'ਤੇ ਵੀਡੀਓ ਦੇਖ ਰਿਹਾ, ਸਾਰੇ ਵੀਡੀਓ ਨੂੰ ਲਾਈਕ ਕਰੋ, ਸ਼ੇਅਰ ਕਰੋ, ਕਮੈਂਟ ਕਰੋ ਅਤੇ ਸਬਸਕ੍ਰਾਈਬ ਕਰੋ। ਦੇਖੋ ਪੂਰਾ ਖੁਸ਼ ਹੋ ਰਿਹਾ ਬੱਚਾ, ਵਧੀਆ ਗੱਲ ਆ। ਦੇਖੋ, ਇਹੋ ਜਿਹੀ ਵੀਡੀਓ ਦੇਖਣ ਲਈ ਚੈਨਲ ਨੂੰ ਸਬਸਕ੍ਰਾਈਬ ਕਰੋ, ਲਾਈਕ ਕਰੋ, ਸ਼ੇਅਰ ਕਰੋ ਅਤੇ ਕਮੈਂਟ ਕਰੋ ਅਤੇ ਦੱਸੋ ਬੱਚਾ ਤੁਹਾਨੂੰ ਕਿਊਟ ਲੱਗ ਰਿਹਾ ਜਾਂ ਨਹੀਂ ਲੱਗ ਰਿਹਾ। ਅ ਮੇਰੇ ਹਿਸਾਬ ਨਾਲ ਤਾਂ ਤੁਹਾਨੂੰ ਸਾਰਿਆਂ ਨੂੰ ਕਿਊਟ ਹੀ ਲੱਗ ਗਿਆ। ਜਿਨ੍ਹਾਂ ਨੂੰ ਬੱਚਾ ਕਿਊਟ ਲੱਗ ਰਿਹਾ, ਉਹ ਕਮੈਂਟ ਬਾਕਸ ਦੇ ਵਿੱਚ ਕਿਊਟ ਲਿਖੋ। ਅਤੇ ਦੇਖੋ ਇੱਦਾਂ ਬੱਚੇ ਨਾਲ ਮੋਹ ਪ੍ਰੇਮ ਨਾਲ ਬਿਠਾ ਕੇ ਵਾਲ ਕੱਟਿਆ ਕਰੋ। ਕੋਈ ਇੱਦਾਂ ਨਹੀਂ ਕਿ ਬੱਚੇ ਨੂੰ ਡਰਾ ਕੇ ਜਾਂ ਕੁਛ ਹੋਰ ਇੱਦਾਂ ਦਾ ਕਰਕੇ ਉਹਦੇ ਵਾਲ ਕੱਟੋ, ਉਹਦੇ ਨਾਲ ਘੁਲ ਮਿਲ ਜੇ
ਇਹ ਪਹਿਲਾਂ ਨਹੀਂ ਹੁੰਦੀ ਸੀ। ਉੱਚੀ ਹੱਸ ਕੇ।
ਬੱਚੇ ਨਾਲ। ਜਿੰਨਾ ਆਪਾਂ ਇਹਨਾਂ ਨਾਲ ਘੁਲਿਆ ਮਿਲਾਂਗੇ, ਉਨੇ ਹੀ ਇਹ ਜ਼ਿਆਦਾ ਟਿਕ ਕੇ ਬਹਿੰਦਾ, ਨਹੀਂ ਤਾਂ ਬੱਚਾ ਰੋਂਦਾ ਬਹੁਤ ਆ। ਦੇਖੋ ਬੱਚੇ ਨੂੰ ਨਵੇਂ ਨਵੇਂ ਬੱਚਾ
ਸਾਹਮਣੇ ਦੇਖ, ਸਾਹਮਣੇ।
ਦੇਖ ਬਸ, ਹੋਰ ਦੱਸ।
ਦਿਆ ਕਰੋ। ਦੇਖੋ ਵਧੀਆ
ਖੜੇ ਨਹੀਂ ਕਰਦੇ ਵਾਲ?
ਗੱਲਾਂ ਬਾਤਾਂ ਕਰਿਆ ਕਰੋ ਬੱਚੇ ਨਾਲ
ਦਾੜੀ, ਮੁੱਛਾਂ।
ਇਹ ਪਹਿਲਾਂ ਨਹੀਂ ਹੁੰਦੀ ਸੀ।
ਅਤੇ ਫੇਰ ਹੀ ਹਿਸਾਬ 'ਚ ਆਉਣਗੇ, ਉਹਦੇ ਹਿਸਾਬ 'ਚ। ਮੈਨੂੰ ਵੈਸੇ ਬੱਚੇ ਦੀ ਫੋਟੋ ਨਹੀਂ, ਮੈਨੂੰ ਬਸ ਬੱਚੇ ਦੀ ਕਿਊਟਨੈਸ ਵਧੀਆ ਲੱਗੀ ਜਾਂਦੀ ਹੈ।
ਉੱਚੀ ਹੱਸ ਕੇ।
ਮੇਰਾ ਹੋਰ ਕੋਈ ਰੀਝ ਨਹੀਂ ਵੀਡੀਓ ਬਣਾਉਣ ਦਾ, ਮੈਨੂੰ ਤਾਂ ਬਸ ਇੱਕ ਹੀ ਹੈ ਕਿ ਮੇਰਾ ਪਹਿਲਾ ਕਸਟਮਰ ਜੋ ਬੱਚਾ ਗਾ, ਉਹ ਇੰਨਾ ਪਿਆਰ ਨਾਲ ਵਾਲ ਕਟਾ ਰਿਹਾ, ਕੋਈ ਸ਼ੋਰ ਸ਼ਰਾਬਾ ਨਹੀਂ, ਸਿਰਫ ਖੁਸ਼ੀ ਖੁਸ਼ੀ।
ਸਾਹਮਣੇ ਦੇਖ, ਸਾਹਮਣੇ।
ਦੇਖ ਬਸ, ਹੋਰ ਦੱਸ। ਖੜੇ ਨਹੀਂ ਕਰਦੇ ਵਾਲ?
ਦੇਖੋ
ਦਾੜੀ, ਮੁੱਛਾਂ।
ਬੋਲ ਰਿਹਾ ਕਿ ਠੀਕ ਹੈ।
ਥੋੜਾ ਜਿਹੜਾ
ਹੱਸ ਕੇ ਗਏ ਸਾਹਮਣੇ।
ਹੱਸ ਕੇ ਸਹੀ।
ਇਹ ਨਹੀਂ,
ਚੈਨਲ ਨੂੰ ਸਬਸਕ੍ਰਾਈਬ, ਲਾਈਕ, ਸ਼ੇਅਰ,
ਉਹ ਦੇਖ ਉਧਰ ਦੇਖ।
ਕੈਂਚੀ ਮਾਰੇ ਕਰੋ।
ਕਮੈਂਟ ਕਰੋ ਅਤੇ ਦੱਸੋ ਵੀਡੀਓ ਕਿਵੇਂ ਦੀ ਲੱਗੀ ਆ।
ਇਹ ਇਹ।
ਅਤੇ ਪਲੀਜ਼ ਰਿਕੁਐਸਟ ਹੈ, ਤੁਸੀਂ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰੋ ਅਤੇ ਮੇਰੇ ਬਾਰਬਰ ਤੱਕ ਪਹੁੰਚ ਜਾਵੇ ਅਤੇ ਹੋਰ ਬੱਚਿਆਂ ਤੱਕ ਵੀ ਜਾਵੇ।
ਫੋਟੋ ਨਹੀਂ ਹੁੰਦਾ ਨਾ ਦੇ। ਇਹ ਹੁਣ ਐਵੇਂ ਕਰਦੀ ਏ, ਐਂ ਰੱਖੇਗਾ ਵਾਲ ਤੂੰ? ਖੜੇ ਤਾਂ ਨਹੀਂ ਕਰਦਾ।
Thank you.